ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਕੀ ਕਹਿੰਦੇ, ਏਸੀ ਸਰਵਿਸ ਕਰਾ ਰਹੇ ਅੱਜ ਆਪਾਂ, ਛੁੱਟੀ ਹੋਈ ਆ। ਬਾਈ ਕਹਿੰਦੇ ਕਰ ਲਈਏ ਬਣਾ, ਮੈਂ ਨਾ ਚਾਹ ਪਾਣੀ ਪੀ ਲਓ ਪਹਿਲਾਂ, ਫਿਰ ਦੇਖਾਂਗੇ ਬਾਅਦ ਚ, ਕਿ ਨਹੀਂ? ਆਹ ਵੀ ਜ਼ਰੂਰੀ ਆ। ਮੈਂ ਬਾਅਦ ਚ ਪੀਣਾ ਸਟੀਲ ਵਾਲੇ ਤੇ ਮਾਤਾ ਜੀ। ਚਲੋ ਭਾਈ, ਲੈ ਭਾਈ, ਕਹਿੰਦੇ ਮੰਮੀ ਨੂੰ ਪਿਲਾਇਆ ਬਨਾਨਾ ਸ਼ੇਕ। ਕੀ ਪੀ ਰਹੇ ਹੋ? ਕੱਪੜੇ ਧੋਣੇ ਅੱਜ ਬੇਬੇ ਨੇ। ਮੈਂ ਐਨਰਜੀ ਐਨਰਜੀ ਡਰਿੰਕ
ਫਿਰ ਕੀ ਹੋ ਗਿਆ? ਕੱਪੜੇ ਧੋਣੇ ਗਿਆ ਕੋਈ ਜੋ ਮੈਂ ਵੀ ਅੱਜ ਅੱਜ ਮੌਸਮ ਕਰਨ ਲੱਗੀ ਹੈ।
ਬਨਾਨਾ ਸ਼ੇਕ। ਮੈਂ ਚੱਲ ਨਾ, ਮਸੋਂ ਵਾਲੀ ਗੱਲ ਨਹੀਂ, ਮੈਂ ਚੱਲ ਬਨਾਨਾ ਸ਼ੇਕ ਬਣਾ ਦਈਏ, ਪਿਲਾ ਦਈਏ ਬੇਬੇ ਨੂੰ।
ਹੂੰ। ਮੈਂ ਤਾਂ ਆਪੇ ਪੀ ਲਈ, ਬਣਾ ਲਿਆ, ਮੈਂ ਤੈਨੂੰ ਵੀ ਪਿਲਾ ਦੇ।
ਲੈ ਲੈ।
ਹੋਰ।
ਅੱਛਾ, ਹੋਰ ਕੁਛ?
ਬਸ।
ਮੈਂ ਚੱਲ ਅੱਜ ਮੈਂ ਪਿਲਾ ਦਾਂ ਚੀਕੂ ਸ਼ੇਕ, ਵਿੱਚੇ ਵਿੱਚੇ ਬਨਾਨਾ ਮਿਕਸ। ਬਣਾਇਆ ਕਦੇ, ਪੀਆ ਕਦੇ? ਦੇਖ ਦੇਖ ਕਿੰਨੀ ਤੇਰੀ ਕਿੰਨੀ ਫਿਕਰ ਆ ਹੈਂ।
ਦੁੱਧ ਹੀ ਮਿਲਣਾ ਬੰਦ ਹੋ ਜਾਏਗਾ ਹੁਣ, ਦੋ ਮਹੀਨੇ ਦੇ ਪੱਕੇ ਰਾੜੇ ਲੱਗਣਾ।
ਫਿਰ ਡਾਇਰੀ ਮੈਂ ਲੈ ਕੇ ਰਹੇ हैं।
ਬਸ ਬਸ ਫਿਰ ਚਾਹ ਨਹੀਂ ਪੀਂਦੇ। ਡੈਡੀ ਮੈਂ ਲਿਆ ਲਿਆ ਕੇ ਹਾਂ ਮੈਂ ਪਤਾ ਨਹੀਂ ਕੀ ਬਾਤ ਮੈਂ ਜੇ ਚਾਹ ਨਹੀਂ ਦੇਣੀ ਕਦੇ।
ਦੁੱਧ ਕਿਸਕੇ ਮਿਲੇਗਾ?
ਦੁੱਧ ਕਿਸੇ ਦਿਨ ਮਿਲਦਾ ਕਦੇ ਹੁਣ ਗਏ ਨਹੀਂ।
ਚਟਨੀ ਲੱਗੀ ਜੀ ਬਣਾਉਣ ਭਾਈ, ਅੰਬ ਲੱਗੀ ਖਾਣ ਦੇ ਲਾ ਹੈ, ਅੰਬ ਕੀ ਚਟਨੀ ਮਿੱਠੀ ਜੀ। ਖਾ ਖਾ ਲਾ, ਖਾ ਲਾ। ਪਾੜੀ ਚੱਲ ਰਹੀ ਹੈ ਫਟਾਫਟ ਇੱਧਰ ਨੂੰ ਕਰਕੇ ਬਣਾਣੀ ਰੋਟੀ ਦੀ ਹੈ। ਪਹਿਲਾਂ ਕਹਾ ਆਪੇ ਖਾ ਲਈਏ, ਰੋਟੀ ਬਾਅਦ ਬਾਅਦ ਵਿੱਚ ਦੇਖेंगे ਕਿ ਨਹੀਂ?
ਆਹੋ ਫਿਰ ਹੋਰ ਕੀ, ਕੋਈ ਨਾ ਰੋਟੀ ਵੀ ਪੱਕ ਜਾਏਗੀ।
ਲੈ ਭਾਈ, ਚਟਨੀ ਬਣ ਗਈ ਅੰਬ ਦੀ, ਮਿੱਠੀ ਖੱਟੀ। ਵਧੀਆ ਗੱਲ ਆ, ਫਿਰ ਕੀ ਹੋ ਗਿਆ। ਲੈ ਭਾਈ, ਸਾਡੀ ਕੁੜੀ ਆਈ ਸੀ ਕੱਲ੍ਹ, ਮੈਨੂੰ ਮਿਲ ਕੇ ਨਹੀਂ ਗਈ। ਮੈਂ ਡਿਊਟੀ 'ਤੇ ਸੀ, ਆਪ ਬਸ ਪਿੱਛੇ ਜਿਹੇ ਆ ਗਏ, ਆਪਣੀ ਮਾਂ ਨੂੰ ਮਿਲ ਕੇ ਲੰਘ ਗਈ, ਕਿ ਨਹੀਂ? ਹੈਂ?
ਹੋਰ।
ਚੱਲ ਵਧੀਆ ਗੱਲ ਆ। ਮੈਡਮ ਗਈ ਹੋਈ ਪੇਕੇ ਭਾਈ। ਠੀਕ ਆ, ਹੋਰ ਦੱਸੋ, ਸਾਰੇ ਠੀਕ ਠਾਕ ਹੋ? ਬਲੌਗ ਭਾਈ ਭੁੱਲ ਜਾਂਦੇ ਹਾਂ ਰੋਜ਼ ਪਾਉਣਾ ਬਣਾਉਣਾ, ਠੀਕ ਆ। ਜਦੋਂ ਯਾਦ ਆਉਂਦਾ ਉਦੋਂ ਬਣਾ ਲੈਂਦੇ ਹਾਂ, ਟਾਈਮ ਹੀ ਨਹੀਂ ਹੈ, ਕੀ ਕਰੀਏ ਯਾਰ। ਸਵੇਰੇ ਡਿਊਟੀ ਚਲੇ ਜਾਂਦੇ ਹਾਂ, ਸ਼ਾਮ ਨੂੰ ਆ ਕੇ ਦੇਖਦੇ ਹਾਂ। ਨਹੀਂ ਨਹੀਂ, ਓਕੇ ਦਾ ਰਿਪੋਰਟ।
ਚਰਖਾ ਜੀ ਖਾ ਕੇ ਰੋਟੀ ਪਕਾਵਾਂਗੇ।
ਲੈ ਭਾਈ, ਡਰੈਸ ਤਿਆਰ ਹੋ ਗਈ, ਆਪਾਂ ਨੇ ਪੱਗ ਪੁੱਗ ਬੰਨ੍ਹ ਲਈ। ਇੱਧਰ ਮਾਤਾ ਕਹਿੰਦੇ ਵੀ ਅੰਬ ਨੂੰ ਗੇੜੇ ਦੇ ਰਹੀ ਆ। ਲੈ ਭਾਈ, ਬੇਬੇ ਰਾਤ ਨੂੰ ਕਹਿੰਦੇ ਗੱਦੀਆਂ ਤਿਆਰ ਕਰ ਰਹੀ ਆ, ਰੂਈ ਲਿਆਈ ਆ। ਅੱਛਾ, ਇਹ ਕੱਪੜੇ ਸੂਈਆਂ ਹੈ, ਬੋਲਦੀ ਨਹੀਂ, ਮੌਨ ਵਰਤ ਰੱਖਿਆ ਵਾ ਹੈ ਵੀ।
ਹੋਰ ਕੀ ਬੋਲਦਾ।
ਹੂੰ ਜੋ ਇੱਕ ਮੈਂ ਆ ਗਈ ਸਾਰੀ ਕਿ ਦੋ ਭਰ ਗਏ। ਹੂੰ ਬੋਲਦੀ ਨਹੀਂ ਮਾਂ ਹੈ, ਬੋਲਦੀ ਨਹੀਂ। ਹਾਂ ਕੁੜੇ, ਏ ਕੁੜੇ ਹੈਂ।
ਫਿਰ ਹੋਰ ਹੈ ਨਹੀਂ ਤਾਂ ਕੱਪੜਾ ਕੋਈ
ਚੱਲ ਕੋਈ ਨਹੀਂ, ਡਿਜ਼ਾਈਨ ਪਾ ਲਾਂਦੀ ਵਿੱਚ, ਡਿਜ਼ਾਈਨ ਵਿੱਚ ਫੁੱਲਾਂ ਵਾਲਾ ਪਾ ਲਈ ਡਿਜ਼ਾਈਨ।
ਡਿਜ਼ਾਈਨ ਤੇ ਦੇ ਦੇ।
ਇਹ ਤਾਂ ਪੱਕੀ ਆ, ਦੋ ਬਣਾ ਲਈਆਂ ਨੇ
ਹੂੰ
ਜੋ ਕਿਸੇ ਸੂਟ ਦਾ।
ਆਹੋ,
ਅੱਛਾ, ਡਿਜ਼ਾਈਨ ਬਣਾ ਲਿਆ, ਡਿਜ਼ਾਈਨ ਹੈ। ਪੁਰਾਣੀ ਬੁੜੀਆਂ ਕਿਹੜਾ ਕੋਈ ਕੰਮ ਆ।
ਮੈਂ ਤਾਂ ਰਾਤ ਨੂੰ ਸੋਚ ਕੇ ਪੈ ਜਾ, ਸਵੇਰੇ ਉੱਠ ਕੇ ਕੰਮ ਕਰਨੇ ਆ। ਮੈਂ ਪਹਿਲੇ ਸੋਚਿਆ ਵਾ,
ਲੈ ਅੱਛਾ ਜੀ,
ਦੇਖਾਂ ਚੜ ਜੀ।
ਉੱਪਰੋਂ ਕੱਪੜਾ ਚੜਾਵੇਂਗੀ ਜੋ।
ਹੋਰ
ਅੱਛਾ, ਰੂਈ ਜ਼ਿਆਦਾ ਨਹੀਂ ਪਾਤੀ? ਹੂੰ
ਡੰਡਾ ਲਿਆ ਮੈਂ ਮਾੜੀ ਜਿਹੀ ਠੋਕਾ ਹੈ।
ਸੂਣ ਮਾਰੇ ਠੋਕੀ, ਸੂਣ ਮਾਰੇ ਡੰਡਾ ਮਾਰੇ ਉੱਪਰ।
ਮੈਂ ਫਿਰ ਜੇ ਫਿਰ ਜੇ ਕਿਤੇ ਖੁੰਝਾ ਖਾਲੀ ਰਹਿ ਗਿਆ ਫਿਰ ਤਾਂ ਨਾ ਨਾ ਕੋਈ ਪਤਾ ਲੱਗਾ।
ਉਹ ਨਹੀਂ ਰਹਿੰਦਾ, ਉਹ ਫਿਰ ਉਹਦਾ ਆਪੇ ਆ ਜੀ ਦੱਬ ਕੇ।
ਠੀਕ ਹੈ, ਪਹਿਲਾਂ ਹੀ ਭਰ ਦਿਓ ਨਾ, ਇਹ ਭਰ ਦੋਗੇ।
ਇਹ ਇਹ ਚਾਰ ਗੱਦੀਆਂ ਬਣਾਉਣੀਆਂ ਮੈਂ ਮੇਰੇ ਬੇਬੇ ਸਿੱਖਿਆ।
ਲੈ ਜੇ ਦੇਖ ਜੋਕ ਕੇ ਦੇਖ, ਦੋ ਮੈਂ ਇੱਕ ਸਾਰ ਹੋ ਗਈ ਫਿਰ।
ਉਹ ਬਸ ਜੋਖਣਾ ਕੀ ਆ, ਜੋਖੀ ਕਰਾਂ।
ਹਾਂ ਨਾ ਤਾਂ ਨਾ ਨਾ ਮੈਂ ਇਹ ਬੜੀ ਲਗਾਵਾਂਗੇ
ਉਹ ਲੱਗ ਰਿਹਾ ਉਹ ਲੰਬੀ ਹੈ ਤੇ ਮੈਨੂੰ ਲੱਗਾ।
ਨਾ ਤਾਂ ਮੋੜਾਂਗੇ।
ਹੂੰ
ਹੂੰ ਲੈ ਕੇ ਧਾਗਾ ਪਾ ਕੇ ਦੇਖ ਲੈ ਤੂੰ ਕੋਈ
ਲਿਆ ਦਾ
ਆ ਵੀ ਇੱਕ ਸਾਰ ਹੋ ਗਿਆ ਨਾ। ਲੈ ਦੇ ਧਾਗਾ ਪਾ, ਧਾਗਾ ਪਾ ਕੇ ਦੇ ਦੇ ਐਨ ਕੱਪੜਾ ਦੇਣਾ।
ਲੈ ਭਾਈ, ਤੇਰੀ ਐਨਕ।
ਤੁਸੀਂ ਧਾਗਾ ਪਿਆ ਹੋਇਆ ਹੈ, ਚਿੱਟਾ ਚੱਲਣਾ ਜਾਂ ਚਿੱਟਾ ਹੈਗਾ, ਚੱਲ ਸ਼ੱਕ ਲਿਓ ਜੀ।
ਚਿੱਟੇ ਚਿੱਟੇ ਚਲਾ ਦੇ।
ਕਹਿੰਦੇ ਵੀ ਤਿਆਰ ਸ਼ਿਆਰ ਹੋ ਗਏ ਆਪਾਂ ਤੇ ਬਸ ਚੱਲੇ ਆ ਹੁਣ। ਬਾਕੀ ਤੁਸੀਂ ਦੱਸਿਓ ਵੀ ਸ਼ਾਮ ਨੂੰ ਆਪਾਂ ਕਿੱਥੇ ਚੱਲਨੇ। ਤਿਆਰ ਵਿਆਰ ਹੋ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਗੇ ਜਾ ਕੇ। ਤੇ ਕਹਿੰਦੇ ਵੀ ਕਾਫੀ ਦਿਨ ਹੋ ਗਏ ਤੇ ਆਪਾਂ ਚੱਲੇ ਆ ਹੁਣ, ਤਿਆਰ ਸ਼ਿਆਰ ਹੋ ਗਏ। ਬਸ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕਿੱਥੇ ਜਾਣਾ। ਬਸ ਆਉਣ ਜਾਣੀ ਆ, ਅੱਧੇ ਘੰਟਾ ਘੰਟਾ ਕੁ ਲੱਗੂਗਾ ਜ਼ੋਰ ਲਾ ਕੇ, ਠੀਕ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਉੱਪਰ ਰਸਤੇ 'ਚ, ਆ ਜਾਓ ਫਿਰ। ਲੈ ਭਾਈ, ਆਪਣੇ ਜਾਣੇ ਦੀ ਤਿਆਰੀ ਹੋ ਰਹੀ ਹੈ ਨਾ, ਜਾਣੇ ਦੀ ਤਿਆਰੀਆਂ ਹੋ ਰਹੀਆਂ। ਠੀਕ ਆ।
ਜਾ ਛੇਤੀ ਦਸ ਮਿੰਟ ਮੁੜਕਾ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਹੈ?
ਦੇਖ ਕਿੰਨੀ ਕਾਹਲੀ ਆ।
ਹੋਰ ਬਸ ਠੀਕ ਹੈ।
ਹੋਰ ਉੱਥੇ ਦੀ ਮੁੜ ਜਾਣੇ ਪਿੱਛੇ ਦੇ ਹੀ ਘਰੇ।
ਕਹਿੰਦੇ ਮੈਂ ਤਾਂ ਲੰਘ ਜਾਣਾ ਵਾ,
ਬੰਦੇ ਨੇ ਮੈਂ ਖੇਤਾਂ ਵਿੱਚ ਲਿਆਏ ਚੱਕ ਕੇ।
ਅੱਛਾ,
ਤੂੰ ਤਾਂ ਵਿਹਲਾ ਹੈ।
ਦੇਖ ਲੈ,
ਅੱਛਾ ਜੀ, ਦੇਖ ਲੈ।
ਹੋਰ ਹਾਂ ਹਾਂ ਹਾਂ
ਹਮ ਆਵੇਂ ਕੰਮ ਕਰਾਂ।
ਸਤਿ ਸ਼੍ਰੀ ਅਕਾਲ।
ਕੰਮ ਹੀ ਉਹੀ ਚਮਾਰੂ ਵਾਲੇ ਕਹਿੰਦੇ।
ਸਤਿ ਸ੍ਰੀ ਅਕਾਲ।
ਹੋਰ ਆਜੋ ਆਜੋ,
ਪਤਾ ਕਿ ਅੱਜ ਮੈਂ ਬਰਾਣ ਬਹੁਤ ਹੋਇਆ,
ਇੱਧਰ ਬਹਿ ਜਾਓ।
ਹੈਂ?
ਬਹੁਤ ਬਰਾਣ ਹੋਇਆ।
ਹਾਂ, ਮੈਂ ਤਾਂ ਮੁੰਡਾ ਹੀ ਬੋਲਦਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹਾਂਜੀ, ਵਿਚਾਰਾ ਹੋ ਰਿਹਾ, ਹੈਰਾਨ ਹੋ ਰਿਹਾ।
ਰਾਤ ਬਾਰਾਂ ਵਜੇ ਆਏ।
ਤੇ
ਹਾਂ ਵੀ ਸਤਿ ਸ੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ।
ਮੁੰਡਾ ਬਹੂ ਨੂੰ ਲੈਣ ਜਾਣੇ ਮੈਂ ਕਾਲਾ ਹੈ।
ਹੋਰ
ਹਾਂ ਹਾਂ,
ਜੀਜਾ ਤੇਰਾ ਕਹਿ ਰਿਹਾ ਮੈਂ ਉੱਥੇ ਦੇ ਮੁੜ ਜਾ ਜੇ। ਉਹ ਵਿਚਾਰੇ ਬੂਟ ਵੀ ਉਹ ਕੇ ਦੇਖ ਤਾਂ ਸਹੀ,
ਲੈ ਫਿਰ ਕੀ ਹੋ ਗਿਆ?
ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ, ਬਹੁਤ ਵਧੀਆ।
ਕੱਪੜੇ ਦੇਖ ਕੇ ਵਿਚਾਰੇ ਕੇ।
ਬਸ
ਸਾਈਕਲ ਬਿਠਾ ਲੈਂਦਾ ਹੈ।
ਹਾਂ, ਜੋ ਕੰਮ ਵਧੀਆ ਪਹਿਲਾਂ ਦੱਸਦਾ ਮੈਨੂੰ ਤਾਂ
ਪਹਿਲਾਂ ਕਹਿ ਦਿੰਦਾ ਤੂੰ।
ਹਾਂ,
ਵੈਸੇ ਮੇਰੇ ਸਾਈਕਲ ਤੇ ਕਹਿੰਦੇ ਟੱਲੀਆਂ ਵਜਾਉਂਦਾ ਜਾਊ।
ਸਲਾਹ ਹੀ ਨਹੀਂ।
ਇਹ ਨਾਲੇ ਨੇੜੇ ਦਸ ਕਿਲੋਮੀਟਰ ਦਾ ਹੈ, ਦਸ ਤਾਂ ਨਹੀਂ ਹੈ।
ਹਾਂ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੋਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।